ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਜੱਦੀ ਪਿੰਡ ਜਨੋਹਾ, ਇਹਨਾਂ ਮਹਾਂਪੁਰਸ਼ਾਂ ਇਲਾਕੇ ਵਿੱਚ GARIB DA MUH,GURU DI GULAK ਸੰਸਥਾ ਜਨੋਹਾ ਸਮਾਜ ਸੇਵਾ ਨਿਭਾ ਰਹੀ ਆ। ਸੰਸਥਾ ਵੱਲੋਂ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਸੰਗਤਾਂ ਦੇ ਸਹਿਯੋਗ ਨਾਲ ਪਿੰਡ ਨਰੂੜ ਵਿਖੇ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਚਲਾਈ ਜਾ ਰਹੀ ਆ ਤੇ 16 ਅਕਤੂਬਰ ਨੂੰ ਲਾਇਨਸ ਆਈ ਹਸਪਤਾਲ ਵੱਲੋਂ ਸੰਸਥਾ ਦੇ ਸਹਿਯੋਗ ਨਾਲ ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ ਲਗਾਇਆ ਗਿਆ ਸੀ ਤੇ ਕੱਲ੍ਹ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਤੋਂ ਸੰਗਤਾਂ ਨੂੰ ਇੱਥੇ ਲਿਆਂਦਾ ਗਿਆ ਸੀ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਸੀ ਤੇ ਸੰਗਤਾਂ ਦੇ ਆਪਰੇਸ਼ਨ ਹੋ ਗਏ ਨੇ ਠੀਕ ਠਾਕ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਤੇ ਅੱਜ ਸੰਗਤਾਂ ਨੂੰ ਵਾਪਸ ਲੈ ਕੇ ਜਾਣਾ ਜੀ।
ਠੀਕ ਹੈ, ਪਹਿਲੇ 3 ਦਿਨ ਬਹੁਤ ਜ਼ਰੂਰੀ ਆ ਕਿ 12 ਵਾਰੀ ਪਾਉਣੀ, ਘੰਟੇ ਘੰਟੇ ਬਾਅਦ। ਰਾਤ ਨੂੰ ਨਹੀਂ ਪਾਉਣੀ, ਦਿਨ ਨੂੰ ਪਾਉਣੀ ਆ। ਇਹ ਕਿਸ ਤਰ੍ਹਾਂ ਦੀ ਸ਼ੀਸ਼ੀ ਦਿੱਤੀ ਹਰੇ ਰੰਗ ਦੀ? ਆਹ ਦੇਖੋ, ਇਹ ਦਿਨ 'ਚ 4 ਵਾਰੀ ਪਾਉਣੀ ਆ ਲਗਾਤਾਰ। ਜਿਸ ਅੱਖ ਦਾ ਆਪਰੇਸ਼ਨ ਹੋਇਆ, 4 ਵਾਰੀ ਪਾਈ ਜਾਣੀ। ਹਰ ਇੱਕ ਸ਼ੀਸ਼ੀ ਜਦੋਂ ਪਾਉਣੀ ਆ, ਦੂਜੀ ਜਦੋਂ ਦਵਾਈ ਪਾਉਣੀ, ਉਹ 'ਚ 5 ਮਿੰਟ ਦਾ।
ਇੱਧਰ ਦਾਲ, ਮਾਹਾਂ ਦਾਲ ਤੇ ਗੋਭੀ ਸਬਜ਼ੀ ਨਾਲ ਪ੍ਰਸ਼ਾਦ ਤਿਆਰ ਕੀਤਾ ਜਾ ਰਿਹਾ ਸੰਗਤਾਂ ਨੂੰ ਛਕਾਉਣ ਵਾਸਤੇ। ਲੰਗਰ ਤਿਆਰ ਕੀਤਾ ਜਾ ਰਿਹਾ ਜੀ, ਪ੍ਰਸ਼ਾਦੇ ਬਣ ਰਹੇ ਸੰਗਤਾਂ ਵਾਸਤੇ। ਸੰਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ ਦੁਪਹਿਰ ਦਾ ਜੀ। ਸਬਜ਼ੀ ਹੋ ਗਈ।
ਸੰਗਤਾਂ ਨੂੰ ਰਾਤ ਦਾ ਲੰਗਰ ਛਕਾਇਆ ਜਾ ਰਿਹਾ ਜੀ।
ਫੁਲਕਾ ਜੀ, ਫੁਲਕਾ ਬਾਬਾ ਜੀ, ਫੁਲਕਾ ਜੀ, ਫੁਲਕਾ ਬਾਬਾ ਜੀ। ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਮਾਤਾ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ ਮਾਤਾ ਜੀ।
ਮਰੀਜ਼ਾਂ ਨੂੰ ਮੰਜੇ ਤੇ ਲੰਗਰ ਛਕਾਇਆ ਜਾ ਰਿਹਾ। ਕਈ ਤੁਰ ਫਿਰ ਨਹੀਂ ਸਕਦੇ ਜਾਂ ਕੋਈ ਪ੍ਰੋਬਲਮ ਆ। ਅੱਖਾਂ ਦੇ ਆਪਰੇਸ਼ਨ ਸਾਰਿਆਂ ਦੇ ਹੋ ਗਏ ਆ ਗੁਰੂ ਸਾਹਿਬ ਦੀ ਕਿਰਪਾ ਨਾਲ।
ਪ੍ਰਸ਼ਾਦਾ ਜੀ, ਪ੍ਰਸ਼ਾਦਾ ਮਾਤਾ ਜੀ, ਪ੍ਰਸ਼ਾਦਾ ਜੀ, ਪ੍ਰਸ਼ਾਦਾ।
ਲਾਇਨਸ ਆਈ ਹਸਪਤਾਲ ਆਦਮਪੁਰ ਵਿਖੇ ਸੰਗਤਾਂ ਨੂੰ ਲੈ ਕੇ ਪਹੁੰਚ ਚੁੱਕੇ ਹਾਂ ਜੀ। 16 ਨਵੰਬਰ ਨੂੰ ਗੁਰੂ ਨਾਨਕ ਚੈਰੀਟੀ ਡਿਸਪੈਂਸਰੀ ਲੈਬੋਰਟਰੀ ਨੂਰ ਵਿਖੇ ਲਾਇਨਸ ਆਈ ਕਲੱਬ ਆਦਮਪੁਰ ਤੇ ਲਾਇਨ ਆਈ ਹਸਪਤਾਲ ਦੇ ਵੱਲੋਂ ਕੈਂਪ ਲਗਾਇਆ ਗਿਆ ਸੀ ਤੇ ਅੱਜ ਸੰਗਤਾਂ ਲੈ ਕੇ ਪਹੁੰਚੇ ਹਾਂ ਜੀ ਉੱਥੇ, ਜਿਨ੍ਹਾਂ ਦੇ ਆਪਰੇਸ਼ਨ ਹੋਣੇ ਆ ਤੇ ਉਹਨਾਂ ਦੇ ਡਾਕੂਮੈਂਟ ਚੈੱਕ ਕੀਤੇ ਜਾ ਰਹੇ ਨੇ ਜੀ। ਮਰੀਜ਼ਾਂ ਦੇ ਡਾਕੂਮੈਂਟ ਚੈੱਕ ਕਰਨ ਤੋਂ ਬਾਅਦ ਸ਼ੂਗਰ ਵੀ ਚੈੱਕ ਕੀਤੀ ਜਾ ਰਹੀ ਆ।
ਬਾਅਦ ਚ ਲੈ ਲੈਂਦੇ ਕੋਈ।
ਲਿਫਟ ਵੀ ਲੱਗੀ ਹੋਈ ਹੈ ਤੇ ਜਿਹੜੇ ਮਰੀਜ਼ ਚੱਲ ਫਿਰ ਨਹੀਂ ਸਕਦੇ ਤੇ ਉਹਨਾਂ ਨੂੰ ਲਿਫਟ ਰਾਹੀਂ ਅਪ ਡਾਊਨ ਕੀਤਾ ਜਾ ਰਿਹਾ। ਇੱਥੇ ਰਹਿਣ ਦਾ ਪ੍ਰਬੰਧ ਵੀ ਕੀਤਾ ਹੋਇਆ ਉਹਨੇ। ਸਾਰੇ ਬੈੱਡ ਲੱਗੇ ਹੋਏ ਨੇ ਜੀ। ਸੰਗਤਾਂ ਨੂੰ ਚਾਹ ਪਿਲਾਈ ਜਾ ਰਹੀ ਆ। ਕੋ ਠੰਡ ਸ਼ੁਰੂ ਹੋ ਗਈ ਆ।
ਉਹ ਇੱਕ ਵਾਰ ਕਰ ਦਿੰਦੀ ਬਸ।
ਉਹ ਬੰਦਾ ਨਵੇਂ ਬੰਦੇ ਨੂੰ ਦੇਖ ਕੇ ਕਰਦੀ ਆ। ਆਂਟੀ।
ਪਿੰਡ ਪਜੋੜੇ ਤੋਂ ਸਾਡੇ ਸੰਸਥਾ ਦੇ ਮੈਂਬਰ ਮਿੰਦਰ ਭਾਜੀ ਹੁਣੀ ਪਹੁੰਚੇ ਹੋਏ ਨੇ ਜੀ, ਸੇਵਾ ਕਰ ਰਹੇ ਨੇ ਚਾਹ ਵਰਤਾਣ ਦੀ। ਤੇ ਪਿੰਡ ਜਨੋਹੇ ਤੋਂ ਹਰਕੀਤ ਸਿੰਘ ਗੋਰਖਾ ਭਾਜੀ ਪਹੁੰਚੇ ਹੋਏ ਆ। ਲਾਇਨਸ ਆਈ ਹਸਪਤਾਲ ਦੀ ਪੂਰੀ ਟੀਮ ਲੱਗੀ ਹੋਈ ਹੈ ਜੀ ਡਾਕੂਮੈਂਟ ਚੈੱਕ ਕਰਨ, ਇਹਨਾਂ ਦੇ ਆਪਰੇਸ਼ਨ ਹੋਣੇ ਆ।
ਇਹਨਾਂ ਦਾ ਢਾਈ ਸਿਲੰਡਰ। ਹਾਂਜੀ, ਨਹੀਂ ਆਉਂਦਾ, ਮੈਂ ਦੇਖਿਆ ਢਾਈ ਆਇਆ ਜਿੰਨੀ ਵਾਰੀ ਆਇਆ।
ਇੱਥੇ ਹੋ ਗਿਆ, ਇੱਥੇ ਖੜ ਜਾਓ। ਅੱਛਾ ਜੀ, ਸੁਰਜੀਤ ਸਿੰਘ ਆ ਜੀ, ਸੁਰਜੀਤ ਸਿੰਘ, ਹਰਵੰਸ ਸਿੰਘ, ਤੁਸੀਂ ਇੱਥੇ ਖੜ ਜਾਓ। ਹਾਂਜੀ, ਰਤਨ ਚੰਦ।
ਜਿਨ੍ਹਾਂ ਦੀ ਅੱਖ ਦੀ ਸਫਾਈ ਹੋਈ, ਝੋਲੇ ਨਾ ਲਿਓ। ਜਿਨ੍ਹਾਂ ਦੀ ਅੱਖ ਦੀ ਸਫਾਈ ਹੋਈ ਆ, ਉਹ ਝੋਲਾ ਨਾ ਲਈਓ।
ਚਾਹ ਜਿਹਨੇ ਪੀਣੀ ਆ ਜਾਓ, ਚਾਹ ਜਿਹਨੇ ਪੀਣੀ ਆ ਲੈ ਜਾਓ। ਜਾ ਕੇ ਲੈ ਕੇ ਬੈਠ। ਕੱਲ੍ਹ ਲਗਭਗ 100 ਆਪਰੇਸ਼ਨ ਹੋਏ ਸੀ ਮਰੀਜ਼ਾਂ ਦੇ ਤੇ ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਇਸ ਵਕਤ। ਤੇ ਲਾਇਨਸ ਆਈ ਹਸਪਤਾਲ ਆਦਮਪੁਰ ਵਿਖੇ। ਸੰਗਤਾਂ ਨੂੰ ਆਪਰੇਸ਼ਨ ਕਰਾ ਕੇ ਡਿਸਪੈਂਸਰੀ ਲੈਬੋਰਟਰੀ ਪਹੁੰਚ ਚੁੱਕੇ ਹਾਂ ਜੀ। ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਗਏ ਨੇ ਜੀ ਤੇ ਦੁਬਾਰਾ ਡਿਸਪੈਂਸਰੀ ਲੈਬੋਰਟਰੀ ਪਿੰਡ ਨਰੂੜ ਵਿਖੇ ਪਹੁੰਚ ਚੁੱਕੇ ਹਾਂ ਜੀ। ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਗੁਰੂ ਸਾਹਿਬ ਦੀ ਕਿਰਪਾ ਨਾਲ ਹੋ ਗਏ ਨੇ ਤੇ ਇਹਨਾਂ ਨੂੰ ਅੱਜ ਦੁਬਾਰਾ ਇੱਥੇ ਲੈ ਕੇ ਪਹੁੰਚੇ ਹਾਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਪਿੰਡ ਨਰੂੜ ਵਿਖੇ।
ਮਰੀਜ਼ਾਂ ਦੇ ਅੱਖਾਂ ਦੇ ਆਪਰੇਸ਼ਨ ਗੁਰੂ ਸਾਹਿਬ ਦੀ ਅਪਾਰ ਮਿਹਰ ਸਦਕਾ ਹੋ ਗਏ ਨੇ ਜੀ। ਤੇ ਮਰੀਜ਼ਾਂ ਨੂੰ ਗੁਰੂ ਨਾਨਕ ਚੈਰੀਟੇਬਲ ਡਿਫੈਂਸ ਲੈਬੋਰਟਰੀ ਨੂਰਪੁਰ ਵਿਖੇ ਦੁਬਾਰਾ ਲੈ ਕੇ ਪਹੁੰਚੇ ਆ ਜੀ। ਇੱਥੋਂ ਇਹਨਾਂ ਦੇ ਘਰ ਵਾਲੇ ਲੈ ਜਾਣਗੇ ਇਹਨਾਂ ਨੂੰ।